ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਪੰਜਾਬੀ ਰਿਸ਼ਤੇ ਦੇ ਵਿੱਚ। ਪੰਜਾਬੀ ਰਿਸ਼ਤਿਆਂ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਤੁਸੀਂ ਵੀ ਆਪਣੇ ਰਿਸ਼ਤੇ ਦੀ ਐਡ ਲਗਵਾਓ ਤੇ ਘਰ ਬੈਠੇ ਵੇਖੋ ਹਜ਼ਾਰਾਂ ਰਿਸ਼ਤੇ। ਆਪਣੇ ਚੈਨਲ ਤੇ ਸਿਰਫ ਐਡ ਦਾ ਕੰਮ ਕੀਤਾ ਜਾਂਦਾ ਹੈ ਜੀ। ਰਿਸ਼ਤਾ ਜਿਹੜਾ ਵੀ ਤੁਸੀਂ ਕਰਨਾ, ਆਪਣੀ ਜ਼ਿੰਮੇਵਾਰੀ ਤੇ ਕਰਨਾ। ਅਗਰ ਤੁਸੀਂ ਵੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਦਿੱਤੀ ਜਾਣਕਾਰੀ ਸਾਨੂੰ WhatsApp number ਤੇ ਭੇਜੋ। ਐਡ ਲਗਾਉਣ ਦੀ ਜੋ ਵੀ ਫੀਸ ਹੋਵੇਗੀ, ਤੁਹਾਨੂੰ ਦੱਸ ਦਿੱਤੀ ਜਾਵੇਗੀ। ਹਾਂਜੀ, ਅੱਜ ਦਾ ਪਹਿਲਾ ਰਿਸ਼ਤਾ ਨੋਟ ਕਰੋ। ਨਾਮ ਬ੍ਰਾਹਮਣ ਲੜਕਾ, ਪਤਾ ਪਠਾਨਕੋਟ ਏਰੀਆ, ਉਮਰ ਹੈ ਜੀ ਲੜਕੇ ਦੀ 12/5/1999, ਕੱਦ ਹੈ ਜੀ 5 ਫੁੱਟ 8 ਇੰਚ, ਪੜ੍ਹਾਈ ਕਰੀ ਹੈ ਪਲੱਸ 2, ਭੈਣ ਲੜਕੇ ਦੀ ਇੱਕ ਹੈ ਜੀ ਮੈਰਿਡ, ਮਾਤਾ ਪਿਤਾ ਨੇ ਆਪਣਾ ਬਿਜ਼ਨਸ ਕਰ ਰਹੇ ਨੇ। ਕੰਮਕਾਰ ਹੈ ਜੀ ਮੁੰਡੇ ਦੀ ਆਪਣੀ ਕਰਿਆਨੇ ਦੀ ਦੁਕਾਨ ਹੈ, ਇੱਕ ਆਟੋ ਹੈ ਜੀ, ਨਸ਼ੇ ਤੋਂ ਰਹਿਤ ਹੈ ਮੁੰਡਾ। ਮੰਗ ਹੈ ਜੀ ਪਰਿਵਾਰ ਦੀ, ਕੁੜੀ ਵਧੀਆ ਘਰੇਲੂ ਹੋਵੇ। ਪਠਾਨਕੋਟ, ਦੀਨਾਨਗਰ, ਅੰਮ੍ਰਿਤਸਰ, ਗੁਰਦਾਸਪੁਰ ਏਰੀਆ ਨੂੰ ਪਹਿਲ ਹੈ ਜੀ। ਨੰਬਰ ਦਿੱਤਾ ਗਿਆ ਪਰਿਵਾਰ ਦਾ, ਤੁਸੀਂ ਸਿੱਧੀ ਗੱਲਬਾਤ ਕਰਕੇ ਪੂਰੀ ਜਾਣਕਾਰੀ ਲੈ ਸਕਦੇ ਹੋ। ਹਰੀ ਪੱਟੀ ਵਾਲੇ ਨੰਬਰ ਤੇ ਤੁਸੀਂ ਸਾਡੇ ਨਾਲ ਐਡ ਦੇਣ ਲਈ ਸੰਪਰਕ ਕਰੋ ਜੀ। ਹਾਂਜੀ, ਅਗਲਾ ਰਿਸ਼ਤਾ, ਲੜਕੇ ਦਾ ਨਾਮ ਸਿੰਘ, ਪਤਾ ਅਜਨਾਲਾ ਤੋਂ, ਕਾਸਟ ਹੈ ਜੀ ਜੱਟ ਸਿੱਖ ਤੇ ਗੋਤ ਹੈ ਸੰਧੂ, ਉਮਰ ਹੈ 1994, ਕੱਦ ਹੈ 6 ਫੁੱਟ, ਪੜ੍ਹਾਈ ਕਰੀ ਹੈ ਜੀ ਪਲੱਸ 2 ਪਾਸ, ਭੈਣਾਂ ਤਿੰਨ ਨੇ, ਭਰਾ ਕੋਈ ਨਹੀਂ। ਕੰਮਕਾਰ ਹੈ ਜੀ 10 ਕਿੱਲੇ ਜ਼ਮੀਨ ਹੈ ਮੁੰਡੇ ਕੋਲ। ਇਹਨਾਂ ਦੀ ਮੰਗ ਹੈ ਕੁੜੀ ਸੋਹਣੀ ਸੁਨੱਖੀ ਹੋਵੇ, ਇੰਡੀਆ ਤੋਂ ਹੋਵੇ, ਅੰਮ੍ਰਿਤਸਰ, ਤਰਨਤਾਰਨ ਏਰੀਏ ਨੂੰ ਪਹਿਲ ਹੈ ਜੀ। ਹੋਰ ਪਰਿਵਾਰ ਦੀ ਕੋਈ ਮੰਗ ਨਹੀਂ ਜੀ। ਨੰਬਰ ਦਿੱਤਾ ਗਿਆ ਪਰਿਵਾਰ ਦਾ, ਸਿੱਧੀ ਗੱਲਬਾਤ ਕਰਕੇ ਪੂਰੀ ਜਾਣਕਾਰੀ ਲੈ ਸਕਦੇ ਹੋ। ਹਰੀ ਪੱਟੀ ਵਾਲੇ ਨੰਬਰ ਤੇ ਤੁਸੀਂ ਸਾਡੇ ਨਾਲ ਐਡ ਦੇਣ ਲਈ ਸੰਪਰਕ ਕਰੋ ਜੀ। ਹਾਂਜੀ, ਅਗਲਾ ਰਿਸ਼ਤਾ, ਨਾਮ ਏ ਸਿੰਘ, ਪਤਾ ਧੂਰੀ ਤੋਂ, ਕਾਸਟ ਹੈ ਜੀ ਲੜਕੇ ਦੀ ਮਹਿਰਾ ਸਿੱਖ, ਗੋਤ ਹੈ ਰਾਗੜੂ, ਉਮਰ ਹੈ ਜੀ 5 12, ਸੌਰੀ, 5/2/1993, ਕੱਦ ਹੈ ਜੀ 5 ਫੁੱਟ 5 ਇੰਚ, ਪੜ੍ਹਾਈ ਕਰੀ ਹੈ ਜੀ ਲੜਕੇ ਨੇ ਗ੍ਰੈਜੂਏਸ਼ਨ, ਕੰਮਕਾਰ ਹੈ ਪ੍ਰਾਈਵੇਟ, ਲੜਕਾ ਨੌਕਰੀ ਕਰ ਰਿਹਾ, ਵਧੀਆ ਆਮਦਨ ਹੈ ਜੀ। ਮੰਗ ਹੈ ਕੁੜੀ ਪੜ੍ਹੀ ਲਿਖੀ ਪਲੱਸ 2 ਕਰੀ ਹੋਵੇ ਜੀ। ਨੰਬਰ ਦਿੱਤਾ ਗਿਆ ਪਰਿਵਾਰ ਦਾ, ਸਿੱਧੀ ਗੱਲਬਾਤ ਤੁਸੀਂ ਕਰ ਸਕਦੇ ਹੋ। ਹਰੀ ਪੱਟੀ ਵਾਲੇ ਨੰਬਰ ਤੇ ਸਾਡੇ ਨਾਲ ਐਡ ਦੇਣ ਲਈ ਸੰਪਰਕ ਕਰੋ ਜੀ। ਹਾਂਜੀ, ਅਗਲਾ ਰਿਸ਼ਤਾ, ਲੜਕੇ ਦਾ ਨਾਮ ਵਿਪਨ, ਪਤਾ ਦਿੱਲੀ ਤੋਂ, ਉਮਰ ਹੈ ਜੀ 4/1/1993, ਜਨਮ ਟਾਈਮ ਹੈ 10:20 PM ਦਾ ਸਮਾਂ ਜੀ। ਕੱਦ ਹੈ ਮੁੰਡੇ ਦਾ 5 ਫੁੱਟ 9 ਇੰਚ ਤੇ ਪੜ੍ਹਾਈ ਕਰੀ ਹੈ ਜੀ BSc, BEd, MSc in physics। ਪਿਤਾ ਸਤਪਾਲ ਰਿਟਾਇਰਡ ਗਵਰਨਮੈਂਟ EMPLOYE ਨੇ ਜੀ। ਮਾਤਾ ਸੰਗੀਤਾ ਸਚਦੇਵਾ ਪੋਸਟ ਆਫਿਸ ਏਜੰਟ ਨੇ ਜੀ। ਭੈਣਾਂ ਲੜਕੇ ਦੀਆਂ ਦੋ ਮੈਰਿਡ ਨੇ ਜੀ। ਕੰਮਕਾਰ ਹੈ ਦਿੱਲੀ ਐਜ਼ TGT science ਦੇ ਵਿੱਚ ਲੜਕਾ ਕੰਮ ਕਰਦਾ ਹੈ ਜੀ। ਨੰਬਰ ਦਿੱਤਾ ਗਿਆ ਪਰਿਵਾਰ ਦਾ, ਤੁਸੀਂ ਸਿੱਧੀ ਗੱਲਬਾਤ ਕਰਕੇ ਪੂਰੀ ਜਾਣਕਾਰੀ ਲੈ ਸਕਦੇ ਹੋ।
ਹਰੀ ਪੱਟੀ ਵਾਲੇ ਨੰਬਰ ਤੇ ਤੁਸੀਂ ਸਾਡੇ ਨਾਲ ਐਡ ਦੇਣ ਲਈ ਸੰਪਰਕ ਕਰੋ ਜੀ। ਹਾਂਜੀ, ਅਗਲਾ ਰਿਸ਼ਤਾ, ਨਾਮ ਨਵਦੀਪ ਅਰੋੜਾ, ਪਤਾ ਲੁਧਿਆਣਾ ਏਰੀਆ, ਕਾਸਟ ਹੈ ਜੀ ਲੜਕੇ ਦੀ ਅਰੋੜਾ ਤੇ ਉਮਰ ਹੈ 21/7/1992। ਜਨਮ ਟਾਈਮ ਹੈ ਜੀ 10:35 PM ਦਾ ਸਮਾਂ। ਕੱਦ ਹੈ ਲੜਕੇ ਦਾ 5 ਫੁੱਟ 8 ਇੰਚ। ਪੜ੍ਹਾਈ ਕਰੀ ਹੈ ਜੀ ਪਲੱਸ 2। ਭੈਣਾਂ ਦੋ ਮੈਰਿਡ ਨੇ, ਭਰਾ ਇੱਕ ਮੈਰਿਡ ਹੈ। ਮਾਤਾ ਹਾਊਸ ਵਾਈਫ ਨੇ, ਪਿਤਾ ਐਕਸਪਾਇਰਡ ਨੇ। ਕੰਮਕਾਰ ਹੈ ਜੀ ਮੁੰਡੇ ਦਾ ਆਪਣਾ ਵੈਜੀਟੇਬਲ ਸੇਲ ਦਾ ਬਿਜ਼ਨਸ ਹੈ। ਆਮਦਨ ਹੈ ਜੀ 3.5 ਲੱਖ ਰੁਪਈਆ ਸਾਲਾਨਾ। ਮੰਗ ਹੈ ਜੀ ਪਰਿਵਾਰ ਦੀ, ਕੁੜੀ ਸੋਹਣੀ ਸੁਨੱਖੀ ਘਰੇਲੂ ਹੋਵੇ। ਨੰਬਰ ਦਿੱਤਾ ਗਿਆ ਜੀ ਲੜਕੇ ਦੇ ਪਰਿਵਾਰ ਦਾ, ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ। ਹਰੀ ਪੱਟੀ ਵਾਲੇ ਨੰਬਰ ਤੇ ਤੁਸੀਂ ਸਾਡੇ ਨਾਲ ਐਡ ਦੇਣ ਲਈ ਸੰਪਰਕ ਕਰੋ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਸਿਮਰਤ ਸਿੱਧੂ, ਪਤਾ ਮੋਹਾਲੀ ਏਰੀਆ, ਉਮਰ ਹੈ ਜੀ 9/2/1994, ਕੱਦ ਹੈ 5 ਫੁੱਟ 3 ਇੰਚ। ਪੜ੍ਹਾਈ ਕਰੀ ਹੈ ਜੀ Bachelor in Commerce, post graduation in financial service। ਭੈਣ ਇੱਕ ਹੈ ਜੀ, ਗਵਰਨਮੈਂਟ ਜੌਬ ਕਰ ਰਹੀ ਹੈ। ਭਰਾ ਇੱਕ ਕੈਨੇਡਾ ਦੇ ਵਿੱਚ ਹੈ ਜੀ। ਪਿਤਾ ਦਾ ਆਪਣਾ ਫਾਰਮੇਸੀ ਸਟੋਰ ਹੈ ਜੀ, ਮਾਤਾ ਹਾਊਸ ਵਾਈਫ ਨੇ। ਕੰਮਕਾਰ ਹੈ ਜੀ ਲੜਕਾ RBC Bank as a credit card advisor ਹੈ, ਕੈਨੇਡਾ ਵਰਕ ਪਰਮਿਟ ਤੇ ਹੈ। ਇਹਨਾਂ ਦੀ ਮੰਗ ਹੈ ਜੀ ਮੁੰਡਾ ਕੈਨੇਡਾ PR ਹੋਵੇ। ਨੰਬਰ ਦਿੱਤਾ ਗਿਆ ਪਰਿਵਾਰ ਦਾ, ਤੁਸੀਂ ਸਿੱਧੀ ਗੱਲਬਾਤ ਕਰਕੇ ਪੂਰੀ ਜਾਣਕਾਰੀ ਲੈ ਸਕਦੇ ਹੋ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਸਿੰਘ, ਪਤਾ ਬਰਨਾਲਾ ਏਰੀਆ, ਕਾਸਟ ਹੈ ਜੀ ਜੱਟ ਸਿੱਖ ਤੇ ਗੋਤ ਹੈ ਢਿੱਲੋਂ। ਉਮਰ ਹੈ ਜੀ 1995, ਕੱਦ ਹੈ 6 ਫੁੱਟ। ਪੜ੍ਹਾਈ ਕਰੀ ਹੈ ਜੀ ਪਲੱਸ 2, ITI electrician, BA PGDCA। ਭੈਣ ਇੱਕ ਮੈਰਿਡ ਹੈ ਜੀ ਲੜਕੇ ਦੀ, ਪਿਤਾ ਐਕਸਪਾਇਰਡ ਨੇ, ਮਾਤਾ ਹਾਊਸ ਵਾਈਫ ਨੇ। ਵੈਸ਼ਨੋ ਪਰਿਵਾਰ ਹੈ ਜੀ, ਵਧੀਆ ਕੰਮਕਾਰ ਹੈ ਜੀ ਆਪਣਾ, ਪ੍ਰਾਈਵੇਟ ਬੈਂਕ ਦੀ ਨੌਕਰੀ ਹੈ ਜੀ। ਇਹਨਾਂ ਦੀ ਮੰਗ ਹੈ ਕੁੜੀ ਪੜ੍ਹੀ ਲਿਖੀ ਘਰੇਲੂ ਹੋਵੇ, ਹੋਰ ਪਰਿਵਾਰ ਦੀ ਕੋਈ ਮੰਗ ਨਹੀਂ ਜੀ। ਨੰਬਰ ਦਿੱਤਾ ਗਿਆ ਜੀ ਪਰਿਵਾਰ ਦਾ ਕਾਲੀ ਪੱਟੀ ਦੇ ਵਿੱਚ, ਤੁਸੀਂ ਸਿੱਧੀ ਗੱਲਬਾਤ ਲੜਕੇ ਦੇ ਪਰਿਵਾਰ ਨਾਲ ਕਰ ਸਕਦੇ ਹੋ। ਹਰੀ ਪੱਟੀ ਵਾਲੇ ਨੰਬਰ ਤੇ ਤੁਸੀਂ ਸਾਡੇ ਨਾਲ ਐਡ ਦੇਣ ਲਈ ਸੰਪਰਕ ਕਰੋ ਜੀ।